Punjabi ਏ ਜਵਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆਂ ਖਿਲਾਰੀ ਫਿਰੇ ਬੁੱਲੇ ਦੀਏ ਕਾਫੀਏ ਨੀ, ਕਿਹਨੇ ਤੇਰਾ ਲਾਹ ਲਿਆ ਸ਼ਿੰਗਾਰ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਇਸ ਵਕਤ ਬੈਠਾ ਸੀਨੀਅਰ ਸੈਕੰਡਰੀ ਸਕੂਲ handiaya ਦੇ ਵਿੱਚ, ਜ਼ਿਲ੍ਹਾ barnala ਦੇ ਵਿੱਚ ਇਹ ਸਕੂਲ ਸਥਿਤ ਹੈ। ਮੇਰੇ ਨਾਲ ਬੇਟੀ ਹੈ ਜਿਹੜੀ ਕਵਿਤਾ ਸਿਰਜਣ ਮੁਕਾਬਲੇ ਦੇ ਵਿੱਚੋਂ Punjab ਦੇ ਵਿੱਚੋਂ ਫਸਟ ਆਈ ਹੈ। ਸੋ ਬਹੁਤ ਵੱਡੀ ਗੱਲ ਹੈ, ਤੁਹਾਡੇ ਰੂਬਰੂ ਕਰ ਰਹੇ ਹਾਂ ਬੇਟੀ ਨੂੰ। ਤੇ ਇਹ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਹੈ, ਇਹਦੇ ਵਿੱਚ ਇੱਕ ਹੋਰ ਵੀ ਗੱਲ ਹੈ ਕਿ ਇਹ ਜਿਹੜੀ ਬੇਟੀ ਹੈ, ਇਹਦਾ ਜਿਹੜਾ ਪਿੱਛਾ ਗਾ ਉਹ ਉੱਤਰ ਪ੍ਰਦੇਸ਼ ਦਾ, ਯਾਨੀ UP ਦਾ ਗਾ। ਤੇ ਇਸ ਨੇ ਪਹਿਲਾਂ ਜ਼ਿਲ੍ਹਾ ਜਿੱਤਿਆ, ਉਸ ਤੋਂ ਬਾਅਦ ਫਿਰ ਇਹਨੇ ਸਟੇਟ ਲੈਵਲ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਸੋ ਆਪਾਂ ਸਾਰੀ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਅੰਸ਼ਿਕਾ ਕੁਮਾਰੀ।
ਅੰਸ਼ਿਕਾ ਕੁਮਾਰੀ। ਬੇਟਾ, ਤੁਸੀਂ ਜਿਵੇਂ ਤੁਹਾਡਾ ਪਿੱਛਾ ਪਹਿਲਾਂ UP ਤੋਂ, ਤੁਸੀਂ ਇੱਥੇ ਕਦੋਂ ਤੋਂ ਰਹਿ ਰਹੇ ਹੋ?
15 ਸਾਲ ਤੋਂ ਹੋ ਗਏ।
15 ਸਾਲ ਹੋ ਗਏ।
ਹਾਂਜੀ।
ਤੁਹਾਡਾ ਜਨਮ UP ਦਾ ਜਾਂ ਇੱਥੋਂ ਦਾ?
UP ਦਾ ਹੀ ਹੈ ਵੈਸੇ ਤਾਂ।
ਅੱਛਾ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਇੱਥੇ ਹੁਣ ਕਿਹੜੀ ਕਲਾਸ ਦੇ ਵਿੱਚੋਂ?
10th।
10th ਦੇ ਵਿੱਚੋਂ।
ਹਾਂਜੀ।
ਜਿਹੜੀ ਇਹ ਕਵਿਤਾ ਸਿਰਜਣ ਮੁਕਾਬਲੇ 'ਚ ਤੁਸੀਂ ਫਸਟ ਆਏ ਹੋ, ਇਹ ਤੁਹਾਨੂੰ ਕਿੱਥੋਂ ਲਤ ਲੱਗੀ ਵੀ ਤੁਸੀਂ ਇੰਨਾ ਵਧੀਆ ਲਿਖਿਆ ਕਿ ਤੁਸੀਂ Punjab ਦੇ ਵਿੱਚੋਂ ਫਸਟ ਆ ਗਏ? ਤੇ ਇਹ ਜਿਹੜਾ ਕਿਸੇ ਦੀ ਪ੍ਰੇਰਨਾ ਹੁੰਦੀ ਹੈ ਜਾਂ ਕਿਤੋਂ ਤੁਹਾਨੂੰ ਗੋਡ ਗਿਫਟ ਹੈ, ਇਹ ਕਿਵੇਂ ਮਤਲਬ ਕਿ ਇੰਨਾ ਵਧੀਆ ਤੁਸੀਂ ਲਿਖ ਲੈਂਦੇ ਹੋ?
ਪਹਿਲਾਂ ਤਾਂ ਸਰ ਮੈਨੂੰ ਇਹਨਾਂ ਬਾਰੇ ਕੁਛ ਵੀ ਨਹੀਂ ਪਤਾ ਸੀ, ਪਰ ਹੌਲੀ ਹੌਲੀ ਜਿਹੜੇ ਸਾਡੇ ਬਲਜੀਤ ਸਰ ਨੇ, ਉਹਨਾਂ ਨੇ ਮੈਨੂੰ ਬਹੁਤ ਪ੍ਰੈਕਟਿਸ ਕਰਾਈ, ਇਹਦੇ ਬਾਰੇ ਬਹੁਤ ਕੁਝ ਦੱਸਿਆ ਮੈਨੂੰ। ਬਹੁਤ ਅੱਗੇ ਤੱਕ ਤਾਂ ਉਹੀ ਲੈ ਕੇ ਗਏ ਨੇ ਬਲਜੀਤ ਸਰ, ਅਤੇ ਉਹਨਾਂ ਨੇ ਸਭ ਕੁਝ ਮੈਨੂੰ ਸਿਖਾਇਆ।
ਤੁਸੀਂ ਜ਼ਿਲ੍ਹੇ ਦੇ ਵਿੱਚੋਂ ਫਸਟ ਆਏ ਹੋ, ਜ਼ਿਲ੍ਹੇ ਦੇ ਵਿੱਚ ਫਿਰ ਤੁਹਾਨੂੰ ਟੋਪਿਕ ਮਿਲਿਆ ਹੋਊ ਕੁਛ ਲਿਖਣ ਦਾ?
ਹਾਂਜੀ।
ਕੀ ਟੋਪਿਕ ਮਿਲਿਆ ਸੀ?
ਟੋਪਿਕ ਤਾਂ ਸਾਨੂੰ ਸਟੇਟ ਲੈਵਲ 'ਤੇ ਦਿੱਤਾ ਸੀਗਾ, ਇੱਥੇ ਨਹੀਂ ਦਿੱਤਾ ਸੀਗਾ। ਉਹਨਾਂ ਨੇ ਕਿਹਾ ਸੀ ਆਪਣੇ ਵੱਲੋਂ ਕੋਈ ਵੀ ਕਵਿਤਾ ਲਿਖ ਦਿਓ। ਜਿਹੜੀ ਵੀ ਦਿਮਾਗ ਆ ਰਹੀ ਦਿਮਾਗ 'ਚ ਕੋਈ ਵੀ ਕਵਿਤਾ ਤੁਹਾਡੇ, ਬਟ ਕੋਈ ਵੀ ਸੇਮ ਨਾ ਮਿਲੇ ਉਹਨਾਂ ਨੂੰ ਕਿ ਤੁਹਾਡੇ ਵੱਲੋਂ ਲਿਖੀ ਹੋਵੇ।
ਅੱਛਾ, ਇੱਥੇ। ਡਿਸਟ੍ਰਿਕਟ ਲੈਵਲ 'ਤੇ ਜਦੋਂ ਤੁਹਾਡੀ ਮੁਕਾਬਲਾ ਹੋਇਆ ਤਾਂ ਤੁਹਾਨੂੰ ਇਹ ਕਿਹਾ ਗਿਆ ਕਿ ਜਿਹੜੀ ਮਰਜ਼ੀ ਕਵਿਤਾ ਲਿਖ ਦਿਓ ਤੁਸੀਂ।
ਹਾਂਜੀ।
ਜਦੋਂ ਸਟੇਟ ਲੈਵਲ 'ਤੇ ਗਏ ਉਦੋਂ?
ਉਸ ਟਾਈਮ ਉਹਨਾਂ ਨੇ ਟੋਪਿਕ ਦਿੱਤੇ ਸੀਗੇ।
ਅੱਛਾ।
ਹਾਂਜੀ।
ਤੇ ਉਹ ਕਿੰਨੇ ਟਾਈਮ ਦੇ ਵਿੱਚ ਲਿਖਣੀ ਸੀ ਉਹ ਕਵਿਤਾ?
1 ਘੰਟਾ।
1 ਘੰਟੇ ਦੇ ਵਿੱਚ ਵਿੱਚ। ਤੇ ਕਿੰਨੇ ਉੱਥੇ ਤੁਹਾਡੇ ਨਾਲ ਕੰਪੀਟੀਟਰ ਸੀਗੇ?
ਟੋਟਲ 23 ਆਏ ਸੀਗੇ, ਬਟ ਕੁਝ ਗੈਰ ਹਾਜ਼ਰ ਵੀ ਸੀਗੇ ਅਤੇ 15-16 ਤਾਂ ਹੈਗੇ ਸੀਗੇ।
15-16 ਦੇ ਵਿੱਚੋਂ ਤੁਸੀਂ ਫਸਟ ਆਏ ਹੋ।
ਹਾਂਜੀ ਸਰ।
ਤੇ ਤੁਹਾਨੂੰ ਕੀ ਉਹਦੇ ਉੱਤੇ ਟੌਪਿਕ ਉਹਨਾਂ ਨੇ ਦਿੱਤਾ ਉੱਥੇ ਜੋ ਤੁਸੀਂ ਲਿਖਿਆ?
6 ਟੋਪਿਕ ਸੀਗੇ, ਉਹਦੇ 'ਚ ਮੈਂ ਇੱਕ ਟੋਪਿਕ ਲਿਆ ਸੀ, ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼। ਹਾਂਜੀ।
ਅੱਛਾ, ਤੁਹਾਨੂੰ 6 ਟੌਪਿਕ ਦਿੱਤੇ ਗਏ ਕਿ ਇਹਦੇ ਵਿੱਚੋਂ ਤੁਸੀਂ ਕਿਸੇ ਵੀ ਇੱਕ ਟੌਪਿਕ 'ਤੇ ਲਿਖਣਾ ਗਾ ਇੱਕ ਘੰਟੇ ਦੇ ਵਿੱਚ। ਕਿੰਨੇ ਸ਼ਬਦ?
300।
300 ਸ਼ਬਦ।
ਹਾਂਜੀ।
ਅਤੇ ਤੁਸੀਂ ਕੋਈ ਸ਼ੱਕ ਨਹੀਂ ਇਹਦੇ ਵਿੱਚ ਕਿ ਵਧੀਆ ਲਿਖਦੇ ਹੋਵੋਗੇ, ਤਾਂ ਹੀ ਤੁਹਾਨੂੰ ਜੋ ਸਟੇਟ ਲੈਵਲ ਦੇ ਵਿੱਚ ਫਸਟ ਆਏ ਹੋ ਤੁਸੀਂ। ਅਤੇ ਸਾਡੇ ਦਰਸ਼ਕਾਂ ਨੂੰ ਕੁਛ ਤੁਹਾਡਾ ਲਿਖਿਆ ਹੋਇਆ ਸੁਣਾ ਸਕਦੇ ਹੋ?
ਜੀ ਹਾਂਜੀ।
ਸੁਣਾਓ ਜੀ, ਕਿਸ ਕਿਸ ਟੌਪਿਕ 'ਤੇ ਸੁਣਾਓ?
ਮਾਂ ਬੋਲੀ 'ਤੇ ਮੇਰਾ ਟੋਪਿਕ ਹੈ ਮਾਂ ਬੋਲੀ।
ਮਾਂ ਬੋਲੀ।
ਹਾਂਜੀ।
ਸੁਣਾਓ ਜੀ।
ਕਰਾਂ ਮੈਂ ਹਰ ਧਰਮ, ਹਰ ਭਾਸ਼ਾ ਦਾ ਸਨਮਾਨ, ਪਰ ਸਭ ਤੋਂ ਪਹਿਲਾਂ ਕਰਾਂ ਮਾਂ ਬੋਲੀ ਦਾ ਸਨਮਾਨ।
ਹੂੰ ਹੂੰ
ਇਸ ਭਾਸ਼ਾ ਨਾਲ ਕਰੀ ਮੈਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ, ਮਾਂ ਤੋਂ ਬਾਅਦ ਅਤੇ ਮਾਂ ਬੋਲੀ ਦੇ ਨਾਲ।
ਹੂੰ
ਮਾਂ ਬੋਲੀ ਹੀ ਸ਼ਾਨ ਅਤੇ ਇਹੀ ਮੇਰੀ ਮਾਨ, ਇਹਨੂੰ ਬੋਲਣ ਤੋਂ ਪਹਿਲਾਂ ਕਦੇ ਨਾ ਕਰੀ ਸ਼ਰਮ। ਨਾ ਰੱਖਿਆ ਮਾਂ ਤੋਂ ਬਾਅਦ ਨਾ ਪਹਿਲਾਂ, ਬਸ ਰੱਖਿਆ ਆਪਣੇ ਨਾਲ ਨਾਲ। ਛੋਟੇ ਜਿਹੇ ਲਫ਼ਜ਼ਾਂ ਤੋਂ ਕਰੀ ਮੈਂ ਸ਼ੁਰੂਆਤ, ਕਿੰਨੇ ਲੰਮੇ ਪੈੜੇ ਤੈਅ ਕਰ ਲਏ ਮੈਂ ਮਾਂ ਬੋਲੀ ਦੇ ਨਾਲ, ਕਿੰਨੇ ਲੰਮੇ ਪੈੜੇ ਤੈਅ ਕਰ ਲਏ ਮਾਂ ਬੋਲੀ ਦੇ ਨਾਲ।
ਹੂੰ ਕਿੰਨੇ ਲੰਬੇ ਪੈਂਡੇ ਤੈਅ ਕਰ ਲਏ ਮੈਂ ਮਾਂ ਬੋਲੀ ਦੇ ਨਾਲ, ਮੈਂ ਮਾਂ ਬੋਲੀ ਦੇ ਨਾਲ। ਸੋ ਮਾਂ ਬੋਲੀ ਜੋ ਹੈ ਉਹ ਬੰਦੇ ਦੀ ਪਛਾਣ ਹੁੰਦੀ ਹੈ। ਸੋ ਇਸ ਬੇਟੀ ਨੇ ਬੜਾ ਅੱਛਾ ਲਿਖਿਆ, ਕਿਉਂਕਿ ਕੋਈ ਸ਼ੱਕ ਨਹੀਂ ਇਹਦੇ ਵਿੱਚ ਕਿ ਜੇ ਸਟੇਟ ਲੈਵਲ 'ਤੇ ਜਾ ਕੇ ਫਸਟ ਆਈ ਹੈ ਤਾਂ ਇਸ ਦਾ ਮਤਲਬ ਕਿ ਇਹ ਬਹੁਤ ਅੱਛੀ ਇੱਕ ਲੇਖਕ ਹੈਗੀ। ਅਸੀਂ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਇੱਦਾਂ ਹੀ ਲਿਖਦੇ ਰਹੋ, ਇੱਦਾਂ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਰਹੋ। ਤੁਸੀਂ ਜੋ ਤੁਹਾਡੇ ਹਾਣੀ ਨੇ, ਤੁਹਾਡੀ ਉਮਰ ਦੇ ਬੱਚੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਉਹ ਵੀ ਜਿਨ੍ਹਾਂ ਉਹਨਾਂ ਦੇ ਕੋਲ ਕੋਈ ਵੀ ਟੈਲੈਂਟ ਹੈ, ਪਲੀਜ਼ ਦਿਖਾਓ। ਕੋਈ ਛੁਪਾ ਕੇ ਰੱਖਣ ਦੀ ਚੀਜ਼ ਤਾਂ ਹੈ ਨਹੀਂ ਗੀ। ਜੇ ਆਪਾਂ ਛੋਟੀ ਸ਼ੁਰੂਆਤ ਕਰਾਂਗੇ ਤਾਂ ਹੀ ਅੱਗੇ ਵਧ ਸਕਦੇ, ਐਵੇਂ ਤਾਂ ਵੱਧ ਨਹੀਂ ਸਕਦੇ ਅੱਗੇ।
ਹੂੰ
ਤਾਂ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਅੰਦਰ ਵੀ ਇਹ ਚੀਜ਼ ਹੈਗੀ ਆ, ਬਟ ਮੈਂ ਵੀ ਜਦੋਂ ਅੱਗੇ ਗਏ, ਕੰਪੀਟੀਸ਼ਨ ਕਰੇ, ਜਿੱਤੇ, ਫਿਰ ਮੈਨੂੰ ਪਤਾ ਲੱਗਿਆ ਕਿ ਹਾਂ, ਮੇਰੇ ਅੰਦਰ ਆਹ ਚੀਜ਼ ਹੈਗੀ ਆ।
ਹੂੰ
ਤਾਂ ਹੀ ਉਹ ਚੀਜ਼ ਕਰਕੇ ਪਤਾ ਲੱਗਦੀ, ਪਿੱਛੇ ਨਹੀਂ ਪਤਾ ਲੱਗਦਾ ਕੁਛ ਵੀ।
ਸੋ ਬੇਟੀ ਦੇ ਕਹਿਣ ਦਾ ਮਤਲਬ ਇਹ ਹੈ ਕਿ ਪੜ੍ਹਾਈ ਜ਼ਰੂਰੀ ਹੈ, ਪਰ ਪੜ੍ਹਾਈ ਦੇ ਨਾਲ ਨਾਲ ਜਿਹੜਾ ਤੁਹਾਡੇ ਵਿੱਚ ਹੋਰ ਟੈਲੈਂਟ ਹੈ ਉਹਨੂੰ ਵੀ ਤੁਸੀਂ ਨਿਖਾਰੋ, ਕਿਉਂਕਿ ਅੱਜ ਇਸ ਧੀ ਦੀ ਜੋ ਪਛਾਣ ਹੈ ਉਹ ਸਟੇਟ ਲੈਵਲ ਦੇ ਉੱਤੇ ਹੈ ਕਿ ਇਹ ਕਵਿਤਾ ਸਿਰਜਣ ਮੁਕਾਬਲੇ ਦੇ ਵਿੱਚੋਂ ਫਸਟ ਆਈ ਹੈ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਦੇਸ਼ ਦੁਨੀਆ ਤੱਕ ਪਹੁੰਚਾਉਣਾ, ਤਾਂ ਜੋ ਇਸ ਬੇਟੀ ਵਰਗੀਆਂ ਬੇਟੀਆਂ ਜਾਂ ਬੱਚੇ ਹੋਰ ਤਰੱਕੀ ਕਰਨ, ਆਪਣੇ ਵਿੱਚੋਂ ਜੋ ਉਹਨਾਂ ਦੇ ਵਿੱਚ ਟੈਲੈਂਟ ਆ ਉਸ ਨੂੰ ਨਿਖਾਰਨ ਤੇ ਲੋਕਾਂ ਦੇ ਸਾਹਮਣੇ ਆਉਣ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।